ਔਖਾ ਕੰਮ ਆ, ਤੁਹਾਨੂੰ ਵੀ ਪਤਾ ਇੱਥੇ ਕਿਹੋ ਜਿਹੇ ਕਿਹੋ ਜਿਹੇ ਲੋਕ ਆ ਜਿਨ੍ਹਾਂ ਦਾ ਜ਼ੋਰ ਲੱਗਿਆ ਸੀ ਕਿ ਕਮੇਟੀ ਨਾ ਬਦਲੀ ਜਾਵੇ, ਕਮੇਟੀ ਉਹੀ ਰਹੇ ਤੇ ਕੰਮ ਸਾਡੇ ਚੱਲਦੇ ਰਹਿਣ। ਪਰ ਖਰੜ ਦੇ ਕੰਮਾਂ ਨੂੰ ਕਰਨ ਦੇ ਲਈ, ਖਰੜ ਦੇ ਨੁਹਾਰ ਬਦਲਣ ਦੇ ਲਈ ਜਿਹੜੀਆਂ ਉਮੀਦਾਂ ਦੇ ਨਾਲ ਤੁਸੀਂ ਮੈਨੂੰ ਐਮਐਲਏ ਬਣਾਇਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਉਸ ਉਮੀਦਾਂ ਉੱਤੇ ਖਰਾ ਉਤਰਨ ਲਈ ਸਾਡੇ ਹੱਥ ਹੌਲੀ ਸੋਲੀ ਪਾਵਰ ਹੋਣੀ ਬਹੁਤ ਜ਼ਰੂਰੀ ਸੀ। ਅੱਜ ਤੁਹਾਡਾ ਐਮਐਲਏ ਵੀ, ਅੱਗੇ ਤਾਂ ਹੁੰਦਾ ਸੀ ਕਿ ਸਰਕਾਰ ਹੋਰ ਦੀ ਤੇ ਐਮਐਲਏ ਹੋਰ ਦਾ। ਹੁਣ ਦੇਖੋ ਸਰਕਾਰ ਕਿਹਦੀ? ਆਮ ਆਦਮੀ ਪਾਰਟੀ ਦੀ। ਐਮਐਲਏ ਕਿਹਦਾ? ਆਮ ਆਦਮੀ ਪਾਰਟੀ ਦਾ। ਪ੍ਰਧਾਨ ਕਿਹਦਾ? ਆਮ ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸੋ ਇਹ ਜਿਹੜਾ ਜੋੜ ਬਣਿਆ, ਇਹ ਜਿਹੜਾ ਜੋੜ ਬਣਿਆ ਜੀ, ਯਕੀਨ ਰੱਖਿਓ, ਜੇ ਇੰਨੀ ਤੁਸੀਂ ਜਿੰਨੇ ਸਾਡੇ ਇੱਥੇ ਸਮੁੱਚੇ ਸਰਪੰਚ ਸਾਹਿਬਾਨ, ਸਾਡੀ ਕਮੇਟੀ ਦੇ ਐਮਸੀ ਸਾਹਿਬਾਨ ਪਹੁੰਚੇ ਹੋਏ ਨੇ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਪਹੁੰਚੇ ਹੋਏ ਨੇ, ਜੋ ਐਮਸੀ ਸਾਹਿਬਾਨਾਂ ਨੇ ਇੱਕ ਵਿਸ਼ਵਾਸ ਦਿਖਾਇਆ ਹੈ, ਚਾਹੇ ਲੋਕ ਕੁਝ ਕਹੀ ਜਾਣ ਵੀ ਉਹਨਾਂ ਨੇ ਇਸ ਗੱਲ ਨੂੰ ਬਣਾਇਆ, ਉਹਨਾਂ ਨੇ ਇਸ ਗੱਲ ਨੂੰ ਬਣਾਇਆ, ਅਸਲੀ ਗੱਲ ਹੈ ਕਿ ਉਹ ਚਾਹੁੰਦੇ ਸੀ ਕਿ ਜਿਹੜੀ ਕਮੇਟੀ ਉਹ ਆਮ ਆਦਮੀ ਪਾਰਟੀ ਦੀ ਬਣੇ। ਤੁਸੀਂ ਦਿਲ ਖੋਲ ਕੇ ਸਹਿਯੋਗ ਦਿੱਤਾ ਤੇ ਜੋ ਤੁਸੀਂ ਉਮੀਦ ਦੇ ਨਾਲ, ਹੁਣ ਮੇਰਾ ਫਰਜ਼ ਰਹਿ ਗਿਆ ਮਿਹਨਤ ਕਰਨ ਦਾ। ਇੰਨੀ ਪਾਵਰ ਲੈ ਕੇ ਮਿਹਨਤ ਕਰਾਂਗੇ। ਮੈਂ ਹੁਣ ਇੱਥੇ ਗੱਲਾਂ ਨਾਲ ਨਹੀਂ ਦੱਸਣਾ ਕਿ ਮੈਂ ਇੱਥੇ ਕੀ ਕਰਨਾ ਹੈ, ਮੈਂ ਇੱਥੇ ਕੰਮ ਕਰਕੇ ਦੱਸਣਾ ਵੀ ਜੇ ਖਰੜ ਬਦਲਿਆ ਬਦਲਿਆ ਨਾ ਲੱਗਿਆ ਖਰੜ ਸ਼ਹਿਰ 'ਚ ਜਦੋਂ ਕੋਈ ਐਂਟਰ ਹੋਵੇ, ਜੇ ਖਰੜ ਸ਼ਹਿਰ ਦੇ ਲੋਕਾਂ ਨੂੰ ਨਾ ਪਤਾ ਲੱਗੇ ਕਿ ਐਮਐਲਏ ਦੇ ਕੀ ਕੰਮ ਹੁੰਦੇ ਨੇ, ਤਾਂ ਮੇਰਾ ਐਮਐਲਏ ਬਣਨ ਦਾ ਕੋਈ ਵੀ ਫਾਇਦਾ ਨਹੀਂ ਜੀ। ਮੈਨੂੰ ਦੁਬਾਰੇ ਵੋਟ ਨਹੀਂ ਪਾਉਣੀ ਚਾਹੀਦੀ। ਸੋ ਮੈਨੂੰ ਸਾਡੇ ਨਵੇਂ ਬਣੇ ਪ੍ਰਧਾਨ ਅੰਜੂ ਚੰਦਰ ਜੀ ਨੂੰ ਮੈਂ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ। ਉਹਨਾਂ ਦੀ ਮੈਨੂੰ ਵਿਸ਼ਵਾਸ ਹੈ ਕਿ ਉਹਨਾਂ ਕੋਲ ਇੱਕ ਤਜਰਬਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਸਾਡੇ ਤੇ ਪ੍ਰੈਸ਼ਰ ਸੀ, ਪਹਿਲਾਂ ਵਾਲੀਆਂ ਸਰਕਾਰਾਂ ਨੇ ਕੰਮ ਕਰਨ ਨਹੀਂ ਦਿੱਤੇ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਵੀ ਜਿਹੜੀ ਪਾਰਟੀ ਤੋਂ ਤੁਸੀਂ ਹੁਣ ਪ੍ਰਧਾਨ ਬਣੇ ਹੋ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਇੱਕ ਜਿਸ ਤਰੀਕੇ ਉਹਨਾਂ ਨੇ ਪੰਜਾਬ ਦੇ ਵਿਕਾਸ ਦੀ ਰੂਪਰੇਖਾ ਬਦਲੀ ਹੈ, ਜਿਸ ਤਰੀਕੇ ਉਹਨਾਂ ਦੀ ਸੋਚ ਹੈ, ਉਹਨਾਂ ਨੂੰ ਖੁਸ਼ੀ ਹੋਊਗੀ ਜਦੋਂ ਉਹਨਾਂ ਦਾ ਇੱਕ ਸਿਪਾਹੀ ਨੇ ਚੰਗਾ ਕੰਮ ਕੀਤਾ ਹੈ, ਲੋਕਾਂ ਦੀ ਸੇਵਾ ਕੀਤੀ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਅਸੀਂ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।